ਸੁਖਬੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ, ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ।
ਉਹਨਾਂ ਦੇ ਅਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨ ਰਹੇ ਮੰਨ ਰਹੇ ਅਕਾਲੀ ਦਲ ਨੂੰ, ਤੇ ਉਹਨਾਂ ਨੇ ਅਕਾਲੀ ਦਲ ਦਾ ਬੇੜਾ ਹੀ ਗਰਕ ਉਹਨਾਂ ਨੇ ਕੀਤਾ ਜੀ। ਉਹਨਾਂ ਨੇ ਅਕਾਲੀ ਦਲ ਨਹੀਂ ਤੇ ਇਹ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੀ ਅਗਵਾਈ ਕਰਦੇ।
ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਅਕਾਲੀ ਦਲ, ਉਹ ਤਾਂ ਅਕਾਲੀ ਕਹਾਉਣ ਦੇ ਲਾਇਕ ਹੀ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ। ਅਸੀਂ ਜੋ ਵੀ ਕਾਰਜ ਕਰਦੇ ਹਾਂ, ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਅੱਗੇ ਅਰਦਾਸ ਕਰਨੀ। ਜੋ ਕੀ ਵਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ ਚੌਦਾਂ ਤਰੀਕ ਨੂੰ ਸ਼ੁਰੂਆਤ ਕੀਤੀ ਆ, ਉਹਦੇ ਵਾਸਤੇ ਉਹ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ। ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ, ਸਾਰੀ ਸਾਡੀ ਲੀਡਰਸ਼ਿਪ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜਿਹੇ ਹਾਲਾਤ 'ਚ ਪਹੁੰਚ ਚੁੱਕਾ ਵਾ, ਪੰਥ ਪੰਜਾਬ, ਇਹਨੂੰ ਅਸੀਂ ਫੇਰ ਦੁਬਾਰਾ ਮੁੜ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ, ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਲ ਖਾਂਦਾ, ਉਸ ਜਿਹੇ ਪੰਜਾਬ ਦੀ ਅਸੀਂ ਸਿਰਜਣਾ, ਪੰਥ ਦੀ ਸਿਰਜਣਾ ਕਰ ਸਕੀਏ ਜੀ।
ਤੇ ਪਾਰਟੀ ਦੀ ਕੀ ਰੂਪ ਰੇਖਾ ਰਹਿਣ ਵਾਲੀ ਹੈ? ਜ਼ਿਲ੍ਹਾ ਪੱਧਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮੁਹਿੰਮ ਜਾਂ ਕਿੱਦਾਂ ਅੱਗੇ?
ਨਹੀਂ, ਅੱਜ ਅੱਜ ਅਸੀਂ ਇਹ ਤੋਂ ਬਾਅਦ 'ਚ ਮੀਟਿੰਗ ਕਰ ਰਹੇ ਹਾਂ ਤੇ ਉਹਦੇ ਬਾਅਦ ਉਹਦੇ 'ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ, ਪਹਿਲਾਂ ਤਾਂ ਅਸੀਂ ਪੰਜ ਪੰਜ ਮੈਂਬਰਾਂ ਦੀਆਂ ਜਾਂ ਗਿਆਰਾਂ ਗਿਆਰਾਂ ਮੈਂਬਰਾਂ ਦੀਆਂ ਜ਼ਿਲ੍ਹੇ 'ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਇਹ ਜੋ ਜ਼ਿਲ੍ਹਾ ਪ੍ਰਧਾਨ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਪਾਰਟੀ ਦਾ ਗਠਨ ਉਸ ਤਰੀਕੇ ਨਾਲ।
ਬਾਪੂ, ਸੋਸ਼ਲ ਮੀਡੀਆ ਤੇ ਬਹੁਤ ਚਰਚਾ ਛਿੜੀ ਹੈ ਕਿ ਖਾਲੜਾ ਪਰਿਵਾਰ ਔਰ ਅਗਵਾਨ ਪਰਿਵਾਰ ਨੂੰ ਇਗਨੋਰ
ਇਗਨੋਰ ਕੀਤਾ ਗਿਆ, ਮੀਟਿੰਗ ਉਹਨਾਂ ਨੂੰ ਕਮੇਟੀ 'ਚ
ਨਹੀਂ ਜੀ ਨਹੀਂ, ਟਾਈਮ ਆਏਗਾ ਸਾਰਿਆਂ ਨੂੰ।
ਨਹੀਂ ਅਸੀਂ ਸਾਰਿਆਂ ਨੂੰ, ਸਾਰੇ ਸਾਡੇ ਨਾਲ ਹੈ। ਖਾਲੜਾ ਬੀਬੀ ਜੀ ਬਾਹਰ ਸੀਗੇ, ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਆਫਰ ਕੀਤੀ ਕਿ ਤੁਸੀਂ ਅਗਵਾਈ ਕਰੋ। ਉਹ ਕਹਿੰਦੇ ਆ ਜੇ ਤੁਸੀਂ ਥੋੜਾ, ਮੈਂ ਅਜੇ ਆ ਨਹੀਂ ਸਕਦੀ ਤਿੰਨ ਚਾਰ ਮਹੀਨੇ, ਮੇਰਾ ਜ਼ਰੂਰੀ ਕੰਮ ਉੱਥੇ, ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਕਹੋਗੇ। ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ।
ਉਹ ਨਾਲ ਨੇ ਤੁਹਾਡੇ?
ਆ ਨਾਲ ਹੈ ਜੀ, ਨਾਲ ਚੜ੍ਹਦੀ ਕਲਾ।
ਖਾਲਸਾ ਜੀ, ਤੁਹਾਡੇ ਬਾਰੇ ਵੀ ਇਹ ਚਰਚਾਵਾਂ ਨੇ ਕਿ ਤੁਸੀਂ ਵੀ
ਕਿ ਤੁਸੀਂ ਵੀ ਨਾਰਾਜ਼ ਚੱਲ ਰਹੇ ਹੋ ਜੀ?
ਨਹੀਂ ਜੀ ਨਹੀਂ, ਮੈਂ ਕਿਉਂ ਨਾਰਾਜ਼ ਚੱਲਦਾ ਜੀ?
ਨਾਲ ਤੁਹਾਡੇ ਨਾਲ ਨਾ ਨਾਲ ਨਾਲ ਖੜੇ।
ਹੈ ਖਾਲਸਾ
ਕਰਦੇ ਹੋ
ਨਹੀਂ ਜੀ ਨਹੀਂ, ਕੋਈ ਨਾਰਾਜ਼ਗੀ ਨਹੀਂ ਹੈ, ਕੋਈ ਨਾਰਾਜ਼ਗੀ ਨਹੀਂ ਹੈ ਜੀ। ਮੈਂ ਨਾਰਾਜ਼ ਹੋ ਕੇ ਕਿੱਥੇ ਜਾਣਾ ਬਾਪੂ ਜੀ ਤੋਂ?
ਤੇ ਕਿੱਦਾਂ ਪਾਰਟੀ ਨੂੰ ਹੁਣ ਅੱਗੇ ਵਧਾਇਆ?
ਬਹੁਤ ਮਹਾਰਾਜ, ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਆਸ਼ੀਰਵਾਦ ਲੈਣਾ ਜ਼ਰੂਰੀ ਹੈ। ਅਸੀਂ ਉਰੇ ਆਸ਼ੀਰਵਾਦ ਲੈਣ ਆਏ ਹਾਂ। ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ।
ਤੁਹਾਡੇ ਨਾਲ ਸੁਖਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ, ਅੱਜ ਉਹ ਵੀ ਗੈਰ
ਉਹ ਵੀ ਗੈਰ ਆ ਜਾਂਦੇ।
ਬਾਈ ਜੀ, ਬਸ ਅੱਜ ਉਹਨਾਂ ਨੂੰ ਕੰਮ ਹੈ, ਕੋਈ ਗੱਲ ਨਹੀਂ ਹੈ। ਸਾਰੇ ਮਤਲਬ ਨਾ ਤੁਹਾਨੂੰ ਇੱਕ ਗੱਲ, ਕੋਈ ਐਸੀ ਗੱਲ ਨਹੀਂ ਆ ਵੀ ਜੇ ਨਹੀਂ ਆਇਆ ਤਾਂ ਨਾਰਾਜ਼ ਹੈ। ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਅਹੁਦੇ ਦੇ ਨਹੀਂ ਸਕਦੇ। ਹਲੇ ਤਾਂ ਕਮੇਟੀਆਂ ਬਣਾਈਆਂ, ਮੈਂਬਰ ਬਣ ਗਏ ਫਿਰ ਸਾਰੇ ਮਤਲਬ ਹਾਂ। ਬਸ ਬਸ।
ਅੱਛਾ, ਸੁਖਬੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ, ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ।
ਉਹ ਕਿਸੇ ਟਾਈਮ ਸੀਗੇ ਪਰ ਹੁਣ ਨਹੀਂ। ਹੁਣ ਹੁਣ ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਉਹ ਤੇ ਅਕਾਲ ਤਖਤ ਸਾਹਿਬ ਤੇ ਅਸੀਂ ਤੇ ਨਤਮਸਤਕ ਹੋ ਕੇ ਇੱਥੋਂ ਆ- ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਹਾਂ, ਤੇ ਉਹਨਾਂ ਤੇ ਅਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨ ਰਹੇ ਮੰਨ ਰਹੇ ਅਕਾਲੀ ਦਲ ਨੂੰ, ਤੇ ਉਹਨਾਂ ਨੇ ਅਕਾਲੀ ਦਲ ਦਾ ਬੇੜਾ ਹੀ ਗਰਕ ਉਹਨਾਂ ਨੇ ਕੀਤਾ ਜੀ। ਉਹਨਾਂ ਨੇ ਅਕਾਲੀ ਦਲ ਨਹੀਂ ਤੇ ਇਹ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੀ ਅਗਵਾਈ ਕਰਦੇ ਤੇ।
ਖਾਲਸਾ ਜੀ, ਤੁਸੀਂ ਸੁਖਬੀਰ ਬਾਦਲ ਦੇ
ਤੁਸੀਂ ਕਿਵੇਂ
ਬਾਈ ਜੀ, ਤੁਸੀਂ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਐ, ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਅਕਾਲੀ ਦਲ ਹੈ, ਉਹ ਤਾਂ ਅਕਾਲੀ ਕਹਾਉਣ ਦੇ ਲਾਇਕ ਹੀ ਨਹੀਂ ਹੈ। ਜਿਹੜੀਆਂ ਗੱਲਾਂ ਉਹਨਾਂ ਨੇ ਕਨਫੈਸ ਕੀਤੀਆਂ ਐ, ਕੀ ਉਹ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਉਹ ਸ਼ਖਸ?
ਹੁਣ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਹੈ ਕਿ ਫਖਰੇ ਕੌਮ ਨੂੰ ਉਹਦੇ ਤੇ ਮੁੜ ਵਿਚਾਰ ਕੀਤਾ ਜਾਵੇ।
ਬਾਈ ਜੀ, ਐਵੇਂ ਹੀ ਐ, ਬਾਰ-ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ, ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ? ਪਹਿਲਾਂ ਤਾਂ ਉਹ ਕਨਫੈਸ ਕਰ ਗਏ, ਉੱਪਰੋਂ ਜਥੇਦਾਰ ਸਾਹਿਬ ਨੇ ਫਕਰੇ ਕੌਮ ਲੈ ਲਿਆ, ਤੇ ਪੱਲੇ ਕੀ ਰਹਿ ਗਿਆ, ਕੋਲ ਕੀ ਰਹਿ ਗਿਆ ਉਹਨਾਂ ਦੇ?
ਅਕਾਲ ਤਖਤ ਸਾਹਿਬ ਨੂੰ ਕੋਝਾ ਚੈਲੰਜ ਆ ਫੇਰ ਇਹ।
ਸੱਤ ਮੈਂਬਰੀ ਕਮੇਟੀ ਦੀ ਵੀ ਗੱਲ ਕਹੀ ਗਈ ਸੀ ਉਹਦੇ
ਬਾਈ ਜੀ, ਉਹ ਵੀ ਨਹੀਂ ਮੰਨੀ ਉਹਨਾਂ ਨੇ, ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ। ਉਹੀ ਬੰਦੇ ਐ, ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੀ। ਉਹ ਸੁਖਬੀਰ ਬਾਦਲ ਹੈ, ਉਹਦੇ ਬੰਦੇ ਐ ਜਿਹੜੇ ਥੱਲੇ ਵਰਕਰ ਐ। ਨਾ ਤਾਂ ਸੁਖਬੀਰ ਦਾ ਉਹਨਾਂ ਬਿਨਾਂ ਸਰਦਾ, ਨਾ ਉਹਨਾਂ ਬਿਨਾਂ ਉਹਨਾਂ ਦਾ ਸੁਖਬੀਰ ਬਿਨਾਂ ਸਰਦਾ। ਉਹ ਚਾਹੇ ਦਸ ਵਾਰੀ ਦੁਬਾਰਾ ਉਹ ਚੂਜ਼ ਕਰਨ, ਉਹ ਸੁਖਬੀਰ ਨੂੰ ਹੀ ਕਰਨਗੇ।
ਪਰ ਅਕਾਲੀ
ਅਸਲ ਕੰਮ ਤਾਂ ਇਹ ਸੀ ਵੀ ਜਿਹੜੀ ਆ ਸੱਤ ਮੈਂਬਰੀ ਕਮੇਟੀ ਲਾਈ ਹੈ, ਇਹ ਕਿਸੇ ਨੂੰ ਥਾਪ
ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਵੀ ਬਹੁਤ ਚੈਲੰਜ ਮਿਲਣਗੇ।
ਸਾਨੂੰ ਜੀ ਕੋਈ ਨਹੀਂ, ਕਰਾਂਗੇ ਜੀ ਸਾਹਮਣਾ, ਉਹ ਤਾਂ ਮਿਲਣਾ ਹੀ ਹੈ ਜੀ।
ਹਾਂਜੀ।
ਪਹਿਲੇ ਮਿਲਦੇ ਆ ਰਹੇ
ਅਕਾਲੀ ਦਲ ਤੇ ਇਸ ਵੇਲੇ ਐਸਜੀਪੀਸੀ ਦੀ ਮੀਟਿੰਗ ਹੋਣ ਜਾ ਰਹੀ ਹੈ, ਕਹਿੰਦੇ ਅਕਾਲੀ ਦਲ ਨੂੰ ਹੋਰ ਦੇ ਨਾਲ ਬਹੁਤ ਬਲ ਮਿਲੇਗਾ।
ਕੁਛ ਨਹੀਂ ਮਿਲਣਾ ਜੀ, ਤੁਹਾਡੇ ਸਾਹਮਣੇ ਹੀ ਹੈ, ਚਾਰ ਚਾਰ ਪੂਰੇ ਇਲੈਕਸ਼ਨ ਹੋਏ ਆ, ਚਾਰ ਸੀਟਾਂ ਤੇ।
ਜੀ, ਇੱਕ ਮਿੰਟ।
ਜੋ ਜੋ ਸ਼੍ਰੋਮਣੀ ਅਕਾਲੀ ਦਲ
ਇੱਕ ਮਿੰਟ ਸਰ, ਗੱਲ ਖਾਲਸਾ।
ਜਿਹੜਾ ਉਹਨਾਂ ਨੇ ਬਾਈਕਾਟ ਕਰਤਾ ਇਲੈਕਸ਼ਨਾਂ ਦਾ, ਹਰੇਕ ਚੀਜ਼ ਤੋਂ ਭੱਜਦੇ ਆ, ਤੇ ਜੇ ਇਹਨਾਂ ਚੋਂ ਹੁੰਦਾ ਤਾਂ ਚਾਰ ਸੀਟਾਂ ਤੇ ਬਾਈਕਾਟ ਨਹੀਂ ਸੀ ਕਰਦੇ।
ਅੱਛਾ, ਭਾਈ ਨਾਰਾਇਣ ਸਿੰਘ ਚੌੜਾ ਦੇ ਖਿਲਾਫ ਜੋ ਪਹਿਲੇ ਅ, ਕਿਹਾ ਗਿਆ ਸੀ ਕਿ ਉਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ, ਤੇ ਹੁਣ ਉਹਨਾਂ ਨੇ ਬਾਅਦ 'ਚ ਉਹਨਾਂ ਨੇ ਵਾਪਸ ਲੈ ਲਿਆ ਐਸਜੀਪੀਸੀ।
ਨਹੀਂ ਜੀ ਨਹੀਂ, ਕਿਉਂ ਛੇਕਿਆ ਜਾਵੇ ਪੰਥ ਚੋਂ? ਹਾਂ, ਕੋਈ ਗੱਲ ਹੀ ਨਹੀਂ ਬਣਦੀ ਹੈ ਕਹਿਣ ਦੀ ਵੀ ਪੰਥ ਚੋਂ ਛੇਕਣਾ ਹੈ।
ਫੈਸਲਾ ਹੀ ਗਲਤ ਸੀ ਜੀ।
ਫੈਸਲਾ ਹੀ ਗਲਤ ਸੀ, ਉਹਨਾਂ ਦਾ ਮਤਾ ਹੀ ਗਲਤ ਸੀ, ਕਿਉਂ ਛੇਕਿਆ ਜਾਵੇ ਪੰਥ ਤੋਂ?
ਤੇ ਅਕਾਲੀ ਦਲ, ਅੱਛਾ, ਤੁਹਾਡੇ ਵਾਸਤੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ? ਅਕਾਲੀ ਦਲ ਚੈਲੰਜ ਹੈ, ਕਾਂਗਰਸ ਹੈ, ਭਾਜਪਾ?
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜੀ ਅੱਸੀ ਪਾਰਟੀ ਬਣਾਈ ਹੈ ਨਾ, ਬਾਕੀ ਤਾਂ ਪਾਰਟੀਆਂ ਬਣਦੀਆਂ ਐ, ਫਿਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ, ਸੰਗਤ ਦਾ।
ਹਾਂਜੀ।
ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾਈ ਹੈ, ਸੰਗਤ ਸਾਡੇ ਨਾਲ।
ਅੱਛਾ, ਕਿ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਅ,
ਨਹੀਂ ਜੀ ਨਹੀਂ ਨਹੀਂ, ਕੋਈ ਅਟੈਚਮੈਂਟ ਉਹ ਸਮਾਂ ਦੱਸੂਗਾ ਜੀ।
ਕਿਸੇ ਪਾਰਟੀ ਨਾਲ? ਸਮਾਂ ਸਮਾਂ ਕਿੱਧਰ ਨੂੰ ਦੱਸੂਗਾ, ਥੋੜਾ ਦੱਸ
ਸਮਾਂ ਦੱਸੂਗਾ ਜੀ, ਹੁਣ ਕੀ ਪਤਾ ਸਮੇਂ ਚ ਅੱਗੇ ਕੀ ਲਿਖਿਆ ਹੈ ਸਮੇਂ 'ਚ, ਤੁਹਾਨੂੰ ਪਤਾ ਕੀ ਲਿਖਿਆ ਹੈ?
ਅਸੀਂ ਅਸੀਂ ਜੀ
ਬਸ।
ਬਾਪੂ ਜੀ, ਸਮੇਂ ਦੇ ਵਿੱਚ ਤੁਸੀਂ ਦੱਸੋ ਸ਼ਹਿਰੀ
ਇੱਕ ਮਿੰਟ।
ਸਾਰੀ ਗੱਲ ਸਮਝੋ।
ਕਿਵੇਂ ਐਸਟੈਬਲਿਸ਼ ਕੀਤਾ ਜਾਏਗਾ ਸ਼ਹਿਰੀ ਇਕਾਈ ਨੂੰ ਖਾਸ ਕਰਕੇ?
ਜੋ ਇਹ
ਸਾਰੀਆਂ ਇਕਾਈਆਂ ਨੂੰ ਐਸਟੈਬਲਿਸ਼ ਕਰਾਂਗੇ। ਸ਼ਹਿਰ ਨੂੰ, ਸ਼ਹਿਰ ਦੇ ਲੋਕਾਂ ਨੂੰ ਦੇ ਰਾਏ ਅਨੁਸਾਰ ਜਿਹੜੇ ਸ਼ਹਿਰ 'ਚ ਚੰਗਾ ਕੰਮ ਕਰ ਸਕਦੇ ਹੋਣਗੇ, ਉਹਨਾਂ ਲੋਕਾਂ ਨੂੰ ਅਸੀਂ ਅੱਗੇ ਲੈ ਕੇ
ਆਉਣ ਵਾਲੇ ਸਮੇਂ 'ਚ ਕੋਈ ਹਿੰਦੂਆਂ ਨੂੰ ਵੀ ਜੋੜਿਆ ਜਾਏਗਾ?
ਹਾਂਜੀ ਹਾਂਜੀ, ਸਾਰਿਆਂ ਨੂੰ, ਹਿੰਦੂਆਂ ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਾਰਿਆਂ ਨੂੰ ਲਿਆ ਜਾਊਗਾ।
ਸੈਕੂਲਰ ਪਾਰਟੀ ਆ ਜੀ, ਸੈਕੂਲਰ ਪਾਰਟੀ ਆ। ਮੁਹੰਮਦਨ ਸਾਰਿਆਂ ਨੂੰ ਅਸੀਂ ਅਹੁਦੇ ਦੇਵਾਂਗੇ ਜੀ।
ਤੇ ਹੁਣ ਐਸਜੀਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋਈ ਮੰਗ ਕਰਦੇ ਹੋ? ਕਿਉਂਕਿ ਤੁਸੀਂ ਹੁਣ ਪੋਲੀਟੀਕਲ ਪਾਰਟੀ ਦਾ ਹਿੱਸਾ ਹੋ ਜੀ, ਹੁਣ ਤੁਸੀਂ ਖੁਦ ਪੋਲੀਟੀਕਲ ਹੋ ਗਏ ਹੋ।
ਨਹੀਂ, ਅਸੀਂ ਤੇ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ
ਜੀ ਦੇਖੋ, ਇੱਕ ਮਿੰਟ, ਇੱਕ ਮਿੰਟ, ਦੇਖੋ ਜੀ, ਇੱਕ ਮਿੰਟ, ਗੱਲ ਬੜੀ, ਇਸ ਵੇਲੇ ਜੋ ਜਥੇਬੰਦੀ ਬਣੀ ਹੈ, ਸਾਡੀ ਪ੍ਰਾਇੋਰਟੀ ਜਿਹੜੀ ਹੈ ਬੜੀ ਇੰਪੋਰਟੈਂਟ ਨੇ, ਕਿਉਂਕਿ ਹਰ ਜਥੇਬੰਦੀ ਜਦੋਂ ਬਣਦੀ ਹੈ ਉਹਦੀ ਜਿਹੜੀ ਤਰਜੀਹ ਬਣਦੀ ਹੈ।
ਇੱਕ ਐਡਵਾਈਜ਼ਰੀ।
ਸਾਡੀ ਪਹਿਲਾਂ ਤਰਜੀਹ ਜਿਹੜੀ ਹੈ ਜਥੇ ਜਥੇਬੰਦਕ ਢਾਂਚਾ ਬਣਦੀ ਹੈ। ਜਥੇਬੰਦਕ ਢਾਂਚਾ, ਜਿਵੇਂ ਭਾਈ ਸਾਹਿਬ ਖਾਲਸਾ ਜੀ ਨੇ ਕਿਹਾ ਕਿ ਜਥੇਬੰਦੀ ਪਹਿਲਾਂ ਬਣਦੀ ਹੈ, ਉਸ ਤੋਂ ਬਾਅਦ ਨੋਮੀਨੇਟ ਕਰਦੀ ਹੈ। ਸਾਡੀ ਜਿਹੜੀ ਪਾਰਟੀ ਹੈ ਹੇਠੋਂ ਉੱਪਰ ਜਾਏਗੀ। ਇਸ ਕਰਕੇ ਦਸੰਬਰ ਜਿਹੜਾ ਅ- ਅਪ੍ਰੈਲ ਦਾ ਜਿਹੜਾ ਦਮਦਮਾ ਸਾਹਿਬ ਦਾ ਇਕੱਠ ਰੱਖਿਆ ਦਾ ਡੈਲੀਗੇਟ ਇਜਲਾਸ, ਉਦੋਂ ਤੱਕ ਇਹ ਭਰਤੀ ਕਰੇਗੀ, ਡੈਲੀਗੇਟ ਬਣੇਗੀ, ਡੈਲੀਗੇਟ ਹਾਊਸ ਬਣੇਗੀ। ਦੂਜੀ ਗੱਲ ਜਿਹੜੀ ਗੱਲ ਸਾਰੀ ਕਹਿੰਦੇ, ਬੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਅਕਾਲੀ ਦਲ ਦਾ ਹੈ, ਉਹਦਾ ਬਦਲ ਬਣਨ ਜਾ ਰਿਹਾ। ਉਹਦਾ ਜਿਹੜਾ ਖਲ- ਖਲਾ ਬਣਿਆ ਪੰਥਕ ਏਜੰਡਾ, ਪੰਜਾਬ ਏਜੰਡਾ, ਜੋ ਕੁਝ ਪੰਜਾਬ ਦੇ ਵਿੱਚ ਆ ਰਹੀ ਹੈ, ਉਹਦਾ ਜਿਹੜਾ ਖਲਾ ਬਣਿਆ ਹੋਇਆ ਹੈ, ਖਲਾ ਨੂੰ ਅਸੀਂ ਭਰਨ ਜਾ ਰਹੇ ਹਾਂ। ਔਰ ਗੁਰੂ ਕਿਰਪਾ ਦੇ ਨਾਲ ਸਾਰਾ ਅੱਜ ਜੋ ਅਸੀਂ ਇੱਥੇ ਅਰਦਾਸ ਕੀਤੀ ਹੈ, ਉਸ ਵਾਸਤੇ ਗੁਰੂ ਮਹਾਰਾਜ ਕਿਰਪਾ ਕਰੇ ਔਰ ਅਸੀਂ ਫਿਰ ਲੋਕਾਂ ਕੋਲ ਜਾਵਾਂਗੇ। ਜਿਹੜੀ ਅਕਾਲੀ ਦਲ ਜਿਹੜਾ ਲੋਕਾਂ ਕੋਲ ਟੁੱਟ ਚੁੱਕਾ ਹੈ, ਅਸੀਂ ਲੋਕਾਂ ਕੋਲ ਜਾਵਾਂਗੇ। ਜਥੇਬੰਦੀ ਸਾਡੀ ਜਥੇਬੰਦਕ ਢਾਂਚਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਇੱਕ ਬੜੀ ਵੱਡੀ ਹਿੰਦੁਸਤਾਨ ਦੀ ਕ੍ਰਾਂਤੀ, ਪੰਜ- ਪੰਜਾਬ ਦੀ ਕ੍ਰਾਂਤੀ ਬਣੇਗੀ। ਔਰ ਇਸ ਜਿਹੜਾ ਜਥੇਬੰਦਕ ਢਾਂਚਾ ਔਰ ਇਸ ਦੇ ਨਾਲ ਜਿਹੜੀ ਆ ਕੇ ਅ, ਜੋ ਭਰਨ ਜਾ ਰਿਹਾ ਹੈ ਸਪੇਸ, ਉਹਦੇ ਵਾਸਤੇ ਬੜੀ ਵੱਡੀ ਗੱਲ ਹੈ। ਹੋਰ ਗੱਲ ਜਿਹੜੀ ਗੱਲ ਹੈ, ਬਾਕੀ ਤਾਂ ਆਉਣ ਵਾਲੀ ਗੱਲਾਂ ਨੇ, ਕੋਈ ਕਿਸੇ ਨਾਲ ਕਰ- ਕਿਸੇ ਨਾਲ ਕੋਈ ਸਮਝੌਤਾ ਰਿਹਾ, ਕਿਸੇ ਨਾਲ ਸਮਝੌਤਾ ਰਿਹਾ, ਇਹ ਗੱਲਾਂ ਇਸ ਲਈ ਫਜ਼ੂਲ ਨੇ। ਸੋ ਮੈਂ ਸਮਝਦਾ ਕਿ ਇਹ ਜੋ ਦੂਜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਜਥੇਬੰਦਕ ਢਾਂਚਾ ਨਹੀਂ ਹੈਗਾ। ਸਾਡਾ ਜਥੇਬੰਦਕ ਢਾਂਚਾ, ਸਾਡਾ ਤਰਜੀਹ ਹੈ ਕਿ ਜਥੇਬੰਦਕ ਸਾਡਾ ਏਜੰਡਾ ਬਣੇਗਾ।
ਉਹਦੀ ਜਿਹੜੀ ਸਾਡੀ ਜਿਹੜੀ ਜਥੇਬੰਦੀ ਜਿਹੜੀ ਹੈ ਆਰਗੇਨਾਈਜੇਸ਼ਨ ਬਣੇਗੀ, ਤਾਂ ਸੋ ਜਾ ਕੇ ਅਸੀਂ ਬਹੁਤ ਬੜਾ ਸਾਨੂੰ ਬਹੁਤ ਤਾਕਤ ਮਿਲੇਗੀ। ਸੋ ਗੁਰੂ ਗੁਰੂ ਕਿਰਪਾ ਕਰਦੇ ਨਾਲ ਸੰਗਤਾਂ ਕੋਲ ਜਾਣਾ ਹੈ, ਸੰਗਤ ਕੋਲ ਜਾਣਾ ਹੈ। ਸਾਡਾ ਸਿੰਘ ਸਾਹਿਬ ਦੇ ਨਾਲ ਸਾਰਾ ਹੈ ਕਿ ਮਤਲਬ ਜੋ ਕੁਝ ਅਕਾਲੀ ਦਲ ਹੋਇਆ, ਅਕਾਲੀ ਦਲ ਨੇ ਜੋ ਸੱਤ ਮੈਂਬਰੀ ਕਮੇਟੀ ਜਾਂ ਹੋਰ ਸਾਰਾ ਅਕਾਲ ਦੀ ਪਿੱਠ ਪਿੱਠ ਦੇ ਦਿੱਤੀ ਅਕਾਲ ਤਖਤ ਸਾਹਿਬ ਤੋਂ, ਔਰ ਜੋ ਸਾਡੀ ਸੰਗਤ ਜਿਹੜੀ ਹੈ ਸਾਡੀ ਜਿਹੜੀ ਹੈ ਸਾਡੀ ਸਪੋਰਟ ਜਿਹੜੀ ਹੈ ਅਨੁਗ੍ਰਹ ਕਰੇਗਾ।
ਮੀਟਿੰਗ ਕਦੋਂ ਹੋਣੀ ਹੈ ਤੇ ਮੀਟਿੰਗ ਕਿੱਥੇ ਹੋਇਆ ਕਰੇਗੀ? ਪਾਰਟੀ ਜਿਹੜਾ ਆਪਣਾ ਵਿਚਾਰਧਾਰਾ ਜਾਂ
ਦੇਖੋ ਜੀ, ਸਾਡਾ ਇੱਕ ਚੰਡੀਗੜ੍ਹ ਦਫ਼ਤਰ ਰਹੇਗਾ ਜੀ, ਇੱਕ ਅੰਮ੍ਰਿਤਸਰ ਰਹੇਗਾ ਜੀ। ਅਸੀਂ I T cell ਬਣਾਂਗੇ, ਸਾਰਾ ਹੋਰ ਜਿਹੜੀ ਜਥੇਬੰਦੀ ਸਾਰਾ ਬਣੇਗੇ ਤਾਂ ਕਿ ਜਿਹੜੀ ਸਾਰੀ ਬਣ ਗਈ। ਔਰ ਬਾਕੀ ਜਿਹੜੀ ਸਾਰੇ ਮਾਰਚ ਸ਼ੁਰੂ ਕਰਨ ਜਾ ਰਹੀ ਹੈ ਪੰਜਾਬ ਦੇ ਵਿੱਚ, ਜਿਹੜੀ ਮਾਰਚ ਸ਼ੁਰੂ ਕਰੇਗੀ ਲਾ- ਮਾਲਵਾ, ਦੁਆਬਾ ਔਰ ਮਾਝੇ ਦੇ ਵਿੱਚ, ਤੇ ਉਹ ਦਾਰਾ ਭਰਤੀ ਕਮੇਟੀ ਹੋਏਗੀ ਔਰ ਨਾਲ ਭਰਤੀ ਕਮੇਟੀ ਜਾਏਗੀ ਤੇ ਨਾਲ ਮਾਰਚ ਹੋਏਗਾ। ਲੋਕਾਂ ਦਾ ਸੰਪਰਕ ਜਿਹੜਾ ਹੈ ਉਹ ਸਾਡਾ ਬੜਾ ਜ਼ਰੂਰੀ ਹੈ। ਤਾਂ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਪਾਰਟੀ
ਸਿਮਰਨਜੀਤ ਮਾਨ ਵੱਲੋਂ ਤੁਹਾਡੇ ਨਾਲ
ਨਹੀਂ, ਅਜੇ ਕੋਈ ਨਹੀਂ ਜੀ, ਕੋਈ ਉਹਨਾਂ ਦਾ ਆਪਣਾ ਆਪਣਾ ਏਜੰਡਾ ਹੈਗਾ ਉਸਦਾ, ਉਹਦਾ ਆਪਾਂ ਜਿੰਨਾ ਜਿੰਨਾ ਏਜੰਡਾ ਹੈਗਾ ਉਹ ਸਾਰਾ ਕਰ ਰਹੇ ਨੇ ਉਹਨੇ। ਦੂਜੇ ਸਾਹਿਬ ਸਾਰ ਕੇ ਅਸੀਂ ਤਾਂ ਜਿਹੜੀ ਸਾਰੀ ਚੈਲੰਜ ਜਿਹੜਾ ਹੈ ਸਾਡਾ ਉਹ ਅਕਾਲੀ ਦਲ ਬਾਦਲ ਨੂੰ ਹੈ, ਉਸ ਤੇ ਸਾਰੀ ਸਪੇਸ ਅਸੀਂ ਲੈਵਾਂਗੇ ਜੀ।